JD813 ਵਿੱਚ ਸਭ ਦਾ welcome. ਅੱਜ ਇਸ ਵੀਡੀਓ ਵਿੱਚ ਤੁਹਾਨੂੰ ਕੈਨੇਡਾ ਦੀ ਉਨਟਾਰੀਓ ਸਟੇਟ ਦਾ ਪਿੰਡ ਦਿਖਾਵਾਂਗਾ, ਕਿਉਂਕਿ ਮੇਰੀ ਰਿਹਾਇਸ਼ ਕੈਨੇਡਾ ਦੇ ਸ਼ਹਿਰ ਟੋਰਾਂਟੋ ਦੇ ਨਾਰਥ ਯਾਰਕ ਏਰੀਏ ਵਿੱਚ ਹੈ। ਅੱਜ ਮੈਂ ਤੁਹਾਨੂੰ ਕੈਨੇਡਾ ਦਾ ਪਿੰਡ ਕੈਲੇਡਨ ਦਿਖਾਵਾਂਗਾ। ਇਹ ਪਿੰਡ ਮੈਂ ਕਾਰ ਰਾਹੀਂ ਘੁੰਮ ਕੇ ਦਿਖਾਵਾਂਗਾ, ਕਿਉਂਕਿ ਇੱਥੇ ਭਾਰੀ ਮਾਤਰਾ ਵਿੱਚ ਬਰਫ਼ ਪਈ ਹੋਈ ਹੈ। ਇੱਥੇ ਜੰਗਲੀ ਏਰੀਏ ਵਿੱਚ ਹੀ ਥੋੜ੍ਹੇ ਥੋੜ੍ਹੇ ਦੂਰ ਦੁਰਾਡੇ ਘਰ ਬਣੇ ਹੋਏ ਨੇ, ਜੋ ਪੈਦਲ ਤੁਰ ਕੇ ਦਿਖਾਉਣੇ ਮੁਸ਼ਕਲ ਨੇ। ਇਸ ਪਿੰਡ ਦੀ ਹੱਦ ਇੱਕ ਪਾਸੇ ਬਰੈਂਪਟਨ ਸ਼ਹਿਰ ਨਾਲ ਲੱਗਦੀ ਹੈ। ਸੋ ਆਓ ਦੇਖਦੇ ਹਾਂ ਕੈਨੇਡਾ ਦਾ ਪਿੰਡ ਕੈਲੇਡਨ। ਇਹ ਮੈਂ ਆਪਣੀ ਰਿਹਾਇਸ਼ ਤੋਂ, ਟੋਰਾਂਟੋ ਤੋਂ ਕੈਨੇਡਾ ਦੇ ਪਿੰਡ ਕੈਲੇਡਨ ਨੂੰ ਜਾ ਰਿਹਾ। ਇਹ ਤੁਸੀਂ ਦੇਖ ਸਕਦੇ ਹੋ, ਭਾਰੀ ਮਾਤਰਾ ਦੇ ਵਿੱਚ ਮੌਸਮੀ ਬਰਫ਼ ਪਈ ਹੋਈ ਆ। ਇਹ ਕਦੇ-ਕਦੇ ਲਗਾਤਾਰ ਇੱਕ ਦੋ ਦਿਨ ਪੈਂਦੀ ਹੈ, ਕਦੇ ਕਈ ਦਿਨ ਬੰਦ ਰਹਿੰਦੀ ਹੈ। ਇੱਥੋਂ ਦਾ ਮੌਸਮ ਜਿਹੜਾ ਕੁਝ ਮਿੰਟਾਂ ਵਿੱਚ ਹੀ ਬਦਲ ਜਾਂਦਾ, ਕਦੇ ਧੁੱਪ, ਕਦੇ ਬੱਦਲ, ਕਦੇ ਮੀਂਹ, ਕਦੇ ਬਰਫ਼ਬਾਰੀ। ਅੱਜ ਮੈਂ ਆਪਣੀ ਰਿਹਾਇਸ਼ ਤੋਂ ਕੈਨੇਡਾ ਦੇ ਪਿੰਡ ਕੈਲੇਡਨ ਜਾ ਰਿਹਾ, ਜੋ ਕਿ ਤੁਹਾਨੂੰ ਦਿਖਾਵਾਂਗਾ ਕਿ ਇਹ ਪਿੰਡ ਦੀ ਕਿੱਦਾਂ ਦੀ ਬਣਤਰ ਆ, ਸ਼ਹਿਰ ਦੇ ਮੁਕਾਬਲੇ ਕੀ ਅੰਤਰ ਆ ਇਹਨਾਂ ਦੇ ਵਿੱਚ, ਕਿਉਂਕਿ ਇੱਥੇ ਸ਼ਹਿਰ ਵੀ ਜੰਗਲੀ ਏਰੀਏ ਵਿੱਚ ਹੀ ਆ। ਬਹੁਤ ਖੁੱਲ੍ਹੀ ਡੁੱਲ੍ਹੀ ਜਗ੍ਹਾ ਇੱਥੇ, ਵਿੱਚ ਹੀ ਜੰਗਲ ਸ਼ੁਰੂ ਹੋ ਜਾਂਦੇ ਨੇ, ਵਿੱਚ ਹੀ ਘਰ ਸ਼ੁਰੂ ਹੋ ਜਾਂਦੇ ਨੇ। ਔਰ ਇਸੇ ਤਰ੍ਹਾਂ ਹੀ ਜੋ ਇੱਥੇ ਨਜ਼ਦੀਕ ਪਿੰਡ ਆ, ਉਹ ਵੀ ਇੱਦਾਂ ਹੀ ਆ, ਵਿੱਚ ਹੀ ਜੰਗਲ, ਹਰਿਆਈ ਬਹੁਤ ਹੈ ਇੱਥੇ। ਹੁਣ ਤੇ ਪੱਤਝੜ ਹੋਈ ਪਈ ਆ। ਲਓ ਜੀ, ਇੱਥੋਂ ਹੁਣ ਮੈਂ ਮੁੜ ਗਿਆ ਪਿੰਡ ਕੈਲੇਡਨ ਨੂੰ। ਜੇ ਉੱਥੋਂ ਸਿੱਧਿਆਂ ਚੱਲ ਜਾਂਦੇ ਤੇ ਬਰੈਂਪਟਨ ਸੀ, ਤੇ ਆਪਾਂ ਕੈਲੇਡਨ ਨੂੰ ਮੁੜ ਗਏ ਹਾਂ ਹੁਣ। ਇਹ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਥੋੜ੍ਹੇ ਥੋੜ੍ਹੇ ਘਰ ਦਿਖਣਗੇ। ਇਹ ਦੇਖੋ, ਇੱਧਰ ਸੱਜੇ ਹੱਥ ਘਰ ਦਿਖ ਰਹੇ ਨੇ ਕੁਝ। ਕਦੇ ਫਿਰ ਜੰਗਲੀ ਏਰੀਆ ਸ਼ੁਰੂ ਹੋ ਜਾਂਦਾ। ਇੱਦਾਂ ਦੀ ਰਿਹਾਇਸ਼ ਹੈ ਇੱਥੇ। ਪਰ ਤੁਸੀਂ ਇਹ ਸੜਕਾਂ ਜਾਂ ਬਿਜਲੀ ਦੇਖੋ, ਹਰ ਚੁਰਾਹੇ 'ਤੇ ਲਾਈਟਾਂ ਵਾਲੇ ਸਿਗਨਲ ਲੱਗੇ ਹੋਏ ਨੇ। ਔਰ ਸੜਕਾਂ ਦੇਖੋ, ਜਿੱਥੇ ਵੀ ਮਕਾਨ ਬਣੇ ਨੇ ਉੱਥੇ ਹੀ ਸੜਕਾਂ ਪਹੁੰਚੀਆਂ ਹੋਈਆਂ। ਇੱਥੇ ਇੰਡੀਆ ਵਾਂਗ ਪਿੰਡਾਂ ਅਤੇ ਸ਼ਹਿਰਾਂ ਵਿੱਚ ਕੋਈ ਅੰਤਰ ਨਹੀਂ। ਇਹ ਘਰ ਤੁਸੀਂ ਦੇਖ ਸਕਦੇ ਹੋ, ਇਹ ਵੀ ਪੂਰੇ ਅਪਰੂਵ ਕਰਾ ਕੇ ਬਣਾਏ ਹੋਏ ਨੇ। ਪਿੰਡਾਂ ਦੇ ਵਿੱਚ ਵੀ ਕਿੰਨੀ ਜਗ੍ਹਾ ਖਾਲੀ ਛੱਡਣੀ ਆ, ਕਿੰਨੀ ਪਾਰਕਿੰਗ ਲਈ ਛੱਡਣੀ ਆ, ਉਹਦੇ ਅਨੁਸਾਰ ਹੀ ਪਿੰਡਾਂ ਦੇ ਵਿੱਚ ਵੀ ਘਰ ਬਣਾਏ ਜਾਂਦੇ ਨੇ, ਜਿੱਦਾਂ ਸ਼ਹਿਰਾਂ 'ਚ ਬਣਦੇ ਨੇ।
ਇਹ ਦੇਖੋ, ਕਿਤੇ ਰਿਹਾਇਸ਼ ਵੱਧ ਹੋ ਜਾਂਦੀ ਆ, ਕਿਤੇ ਘੱਟ ਜਾਂਦੀ ਆ। ਔਰ ਸੜਕਾਂ ਤੁਸੀਂ ਦੇਖੋ, ਸ਼ਹਿਰਾਂ ਵਿੱਚ ਵੀ ਇੱਦਾਂ ਦੀਆਂ ਹੁੰਦੀਆਂ ਅਤੇ ਪਿੰਡਾਂ ਵਿੱਚ ਵੀ ਸੜਕਾਂ ਇੱਦਾਂ ਦੀਆਂ, ਔਰ ਬਿਜਲੀ ਦੇ ਪ੍ਰਬੰਧ ਵੀ ਪੂਰੇ ਨੇ। ਇਹ ਦੇਖੋ, ਬਰਫ਼ ਪਈ ਹੋਈ ਆ, ਅਜੇ ਤੇ ਬਹੁਤੀ ਜ਼ਿਆਦਾ ਨਹੀਂ ਹੈ। ਕਈ ਵਾਰੀ ਤਾਂ ਕਹਿੰਦੇ ਜੋ ਇੱਥੋਂ ਦੇ ਰਹਿਣ ਵਾਲੇ ਆ, ਉਹ ਕਹਿੰਦੇ ਵੀ 4-4 ਫੁੱਟ ਵੀ ਪੈ ਜਾਂਦੀ ਆ, ਪਰ ਅੱਜ ਤੇ 7-8 ਇੰਚ ਹੀ ਆ। ਇਹ ਤੁਸੀਂ ਦੇਖ ਰਹੇ ਹੋ ਜੀ ਕੈਨੇਡਾ ਦੀ ਉਨਟਾਰੀਓ ਸਟੇਟ ਦਾ ਪਿੰਡ ਕੈਲੇਡਨ। ਕਿਉਂਕਿ ਜਿੱਦਾਂ ਦੇ ਇੱਥੇ ਸ਼ਹਿਰ ਆ, ਉੱਦਾਂ ਦੇ ਹੀ ਪਿੰਡ ਆ। ਹਾਂ, ਇੰਨਾ ਹੈ ਵੀ ਇੰਡਸਟਰੀ ਥੋੜ੍ਹੀ ਪਿੰਡਾਂ ਦੇ ਵਿੱਚ ਘੱਟ ਦਿਖ ਰਹੀ ਆ। ਸ਼ਹਿਰਾਂ ਦੇ ਵਿੱਚ ਇੰਡਸਟਰੀ ਏਰੀਆ ਬਣੇ ਹੋਏ ਆ, ਉੱਥੇ ਭਾਰੀ ਮਾਤਰਾ 'ਚ ਇੰਡਸਟਰੀ ਹੁੰਦੀ ਆ। ਇੱਥੇ ਉਹ ਚੀਜ਼ ਦੀ ਕਮੀ ਆ। ਬਾਕੀ ਹੋਰ ਸਹੂਲਤਾਂ, ਸੜਕਾਂ ਦੇਖ ਲਓ, ਤੁਸੀਂ ਦੇਖ ਸਕਦੇ ਹੋ। ਸਾਈਡਾਂ ਦੇ ਕਿਤੇ ਜੰਗਲ ਸ਼ੁਰੂ ਹੋ ਜਾਂਦਾ, ਕਿਤੇ ਵਿੱਚ ਹੀ ਇੱਕ ਦੋ ਘਰ ਸ਼ੁਰੂ ਹੋ ਜਾਂਦੇ ਨੇ। ਇਹ ਮੈਂ ਤੁਹਾਨੂੰ ਦਿਖਾ ਰਿਹਾ ਜੀ ਕੈਨੇਡਾ ਦਾ ਪਿੰਡ ਕੈਲੇਡਨ, ਜੋ ਕਿ ਉਨਟਾਰੀਓ ਸਟੇਟ ਵਿੱਚ ਆ। ਇਹ ਦੇਖੋ, ਦੂਰ ਦੁਰਾਡੇ ਇੱਕ ਦੋ ਘਰ ਬਣੇ ਹੋਏ ਨੇ, ਬਾਕੀ ਬਰਫ਼ ਹੀ ਬਰਫ਼ ਦਿਖ ਰਹੀ ਆ। ਸੜਕਾਂ ਤੁਸੀਂ ਦੇਖ ਸਕਦੇ ਹੋ, ਕੋਈ ਕਮੀ ਨਹੀਂ ਕਿਸੇ ਕਿਸਮ ਦੀ। ਸਫਾਈ ਸੜਕਾਂ ਦੀ ਇੱਥੇ ਵੀ ਕੀਤੀ ਹੋਈ ਹੈ। ਜਿੱਦਾਂ ਸ਼ਹਿਰਾਂ ਦੇ ਵਿੱਚ ਬਰਫ਼ ਸਾਫ਼ ਕਰ ਦਿੰਦੇ ਨੇ ਸੜਕਾਂ ਤੋਂ, ਇੱਦਾਂ ਹੀ ਇੱਥੇ ਵੀ ਬਰਫ਼ ਸਾਫ਼ ਕੀਤੀ ਹੋਈ ਆ ਸੜਕਾਂ ਤੋਂ। ਕੋਈ ਆਵਾਜਾਈ ਦੀ ਕੋਈ ਸਮੱਸਿਆ ਨਹੀਂ, ਕਿਉਂਕਿ ਆਪਾਂ ਜਦੋਂ ਇਹ ਏਰੀਆ ਨਹੀਂ ਸੀ ਦੇਖਿਆ ਤੇ ਮੈਂ ਇਹ ਸੋਚਦਾ ਸੀ ਕਿ ਸ਼ਾਇਦ ਜਦੋਂ ਬਰਫ਼ ਪੈਂਦੀ ਆ, ਆਵਾਜਾਈ ਠੱਪ ਹੋ ਜਾਂਦੀ ਹੋਏਗੀ, ਪਰ ਇੱਦਾਂ ਦੀ ਇੱਥੇ ਕੋਈ ਸਮੱਸਿਆ ਨਹੀਂ। ਪ੍ਰਸ਼ਾਸਨ ਵੱਲੋਂ ਬਰਫ਼ ਹਟਾ ਦਿੱਤੀ ਜਾਂਦੀ ਆ ਔਰ ਆਮ ਵਾਂਗ ਜਨਜੀਵਨ ਚੱਲਦਾ ਰਹਿੰਦਾ, ਕੋਈ ਚੀਜ਼ ਰੁਕਦੀ ਨਹੀਂ ਹੈ। ਇਹ ਤੁਹਾਨੂੰ ਮੈਂ ਦਿਖਾ ਰਿਹਾ ਜੀ ਕੈਨੇਡਾ ਦੀ ਉਨਟਾਰੀਓ ਸਟੇਟ ਦਾ ਪਿੰਡ ਕੈਲੇਡਨ। ਇਹ ਤੁਸੀਂ ਦੇਖ ਸਕਦੇ ਇੱਥੋਂ ਦੀਆਂ ਸੜਕਾਂ ਦੀ ਸਹੂਲਤ ਤੇ ਪਿੰਡ ਦੇਖ ਲਓ। ਇਹ ਤੁਹਾਨੂੰ ਦਿਖਾ ਰਿਹਾ ਜੀ ਘੁੰਮ ਕੇ ਕਾਰ ਰਾਹੀਂ ਕੈਨੇਡਾ ਦਾ ਪਿੰਡ ਕੈਲੇਡਨ। ਦੇਖੋ, ਬਰਫ਼ ਪਈ ਹੋਈ ਆ, ਸੜਕਾਂ ਵਧੀਆ ਬਣੀਆਂ ਹੋਈਆਂ, ਬਿਜਲੀ ਦੇ ਪੂਰੇ ਪ੍ਰਬੰਧ ਨੇ, ਸਿਗਨਲ ਲਾਈਟਾਂ ਲੱਗੀਆਂ ਹੋਈਆਂ ਨੇ ਆਮ ਸ਼ਹਿਰਾਂ ਵਾਂਗ ਹੀ, ਕਿਸੇ ਕਿਸਮ ਦੀ ਕੋਈ ਕਮੀ ਨਜ਼ਰ ਨਹੀਂ ਆ ਰਹੀ।
ਘਰ ਸ਼ਹਿਰਾਂ ਦੇ ਵਿੱਚ ਵੀ ਕਈ ਜਗ੍ਹਾ ਤੇ ਦੂਰ ਦੁਰਾਡੇ ਨੇ, ਇੱਥੇ ਵੀ ਦੂਰ ਦੁਰਾਡੇ ਨੇ। ਕਿਤੇ ਦੇਖੋ ਸ਼ੁਰੂ ਹੋ ਜਾਂਦੇ ਨੇ, ਕਿਤੇ ਫਿਰ ਘੱਟ ਜਾਂਦੇ ਨੇ, ਕਿਤੇ ਜੰਗਲੀ ਏਰੀਆ ਆ ਜਾਂਦਾ। ਇਹ ਤੁਹਾਨੂੰ ਦਿਖਾਇਆ ਜੀ ਕੈਨੇਡਾ ਦੀ ਉਨਟਾਰੀਓ ਸਟੇਟ ਦਾ ਪਿੰਡ ਕੈਲੇਡਨ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ।